ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ ਦੀ ਵੱਡਮੁੱਲੀ ਸੌਗਾਤ ਦਾ ਜਨਤਾ ਕਰੇ ਗੁਣਗਾਨ। ਧਾਰਮਿਕ ਸਥਾਨਾਂ, ਗੁਰੂ ਧਾਮਾਂ ਦੇ ਦਰਸ਼ਨਾਂ ਲਈ ਮੁੱਖ ਮੰਤਰੀ ਤੀਰਥ ਸਕੀਮ ਜ਼ਰੀਏ ਪਾਇਆ ਅਹਿਮ ਯੋਗਦਾਨ। ਆਪਣੇ ਨੇਤਰਹੀਣ ਮਾਪਿਆਂ ਨੂੰ ਕਾਵੜ ਰਾਹੀਂ ਤੀਰਥ ਯਾਤਰਾ ਕਰਵਾਉਣ ਵਾਲੇ ਸਰਵਣ ਕੁਮਾਰ ਤਾਂ ਅਜੋਕੇ ਸਮੇਂ ਮਿਲਣੇ ਔਖੇ ਨੇ, ਪਰ ਮੁੱਖ ਮੰਤਰੀ ਤੀਰਥ ਯਾਤਰਾ ਬਦੌਲਤ ਹਰ ਬਜ਼ੁਰਗ ਨੂੰ ਗੁਰੂ ਧਾਮਾਂ, ਧਾਰਮਿਕ ਸਥਾਨਾਂ ਦੇ ਦਰਸ਼ਨ ਕਰਵਾਉਣ ਵਾਲੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ ਸਰਵਣ ਕੁਮਾਰ ਵਾਂਗ ਹੀ ਆਪਣਾ ਫਰਜ਼ ਨਿਭਾ ਰਹੀ ਹੈ। ਤੀਰਥ ਯਾਤਰਾ ਦੌਰਾਨ ਮਿਲਣ ਵਾਲੀਆਂ ਉਮਦਾ ਸਹੂਲਤਾਂ ਸਦਕਾ ਆਪੋ ਆਪਣੇ ਧਾਰਮਿਕ ਤੀਰਥ ਸਥਲਾਂ ਦੇ ਦਰਸ਼ਨ ਕਰਨ ਵਾਲੇ ਬਜ਼ੁਰਗ ਲੋਕ ਮਾਨ ਸਰਕਾਰ ਦੀ ਤਾਰੀਫ ਹੀ ਨਹੀਂ ਕਰਦੇ, ਬਲਕਿ ਦੁਆਵਾਂ ਵੀ ਦੇ ਰਹੇ ਨੇ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦਾ ਲਾਭ ਲੈਣ ਵਾਲੇ ਸ਼ਰਧਾਲੂਆਂ ਦੀ ਭਾਰੀ ਗਿਣਤੀ ਦੱਸਦੀ ਹੈ ਕਿ ਇਸ ਸਕੀਮ ਨੇ ਉਹਨਾਂ ਲੋਕਾਂ ਨੂੰ ਵੀ ਕਿੰਨੀ ਖੁਸ਼ੀ ਦਿੱਤੀ, ਜਿਨ੍ਹਾਂ ਲਈ ਘਰ ਗ੍ਰਸਤੀ ਤੇ ਆਰਥਿਕ ਤੰਗੀ ਕਰਕੇ ਘੁੰਮਣਾ ਫਿਰਨਾ ਤਾਂ ਦੂਰ, ਬਲਕਿ ਧਾਰਮਿਕ ਸਥਾਨ ਦੇ ਦਰਸ਼ਨ ਕਰਨ ਜਾਣਾ ਵੀ ਇੱਕ ਸੁਪਨੇ ਵਰਗਾ ਸੀ, ਜਿਸ ਨੂੰ ਮਾਨ ਸਰਕਾਰ ਨੇ ਪੂਰਾ ਕਰਕੇ ਸੱਚ ਕਰ ਦਿੱਤਾ ਹੈ। ਕਦੇ ਆਰਥਿਕ ਤੰਗੀ, ਕਦੇ ਸਾਧਨਾਂ ਦੀ ਘਾਟ ਤਾਂ ਕਦੇ ਸਾਥ ਦੀ ਘਾਟ, ਅਨੇਕਾਂ ਅਜਿਹੇ ਕਾਰਨ ਨੇ ਜੋ ਤੀਰਥ ਸਥਾਨਾਂ ਦੀ ਯਾਤਰਾ ਦੌਰਾਨ ਹਰ ਇੱਕ ਬਜ਼ੁਰਗ ਨੂੰ ਦਰਪੇਸ਼ ਆਉਂਦੀਆਂ ਨੇ। ਪਰ ਜਦੋਂ ਤੋਂ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੀ ਸ਼ੁਰੂਆਤ ਕੀਤੀ, ਬਜ਼ੁਰਗਾਂ ਦੇ ਨਾਲ-ਨਾਲ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਪਾਵਨ ਤੀਰਥ ਸਥਾਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ।
ਮੈਂ ਇਹਨੂੰ ਤੁਹਾਡੀ ਸਰਕਾਰ ਇਸ ਕਰਕੇ ਕਹਿਣਾ ਕਿ ਤੁਸੀਂ ਚੁਣੀ ਹੋਈ ਹੈ ਤੇ ਸਰਕਾਰ ਨੇ, ਪੰਜਾਬ ਸਰਕਾਰ ਨੇ ਅੱਜ ਦੇ ਦਿਨ ਫੈਸਲਾ ਕੀਤਾ ਹੈ ਕਿ ਇੱਕ ਪੁੰਨ ਦਾ ਕੰਮ ਕਰਨਾ ਹੈ, ਤੀਰਥ ਯਾਤਰਾ ਦਾ ਜਿਹੜਾ ਪ੍ਰੋਗਰਾਮ ਹੈ ਉਹ ਸ਼ੁਰੂ ਕਰਨਾ ਹੈ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਹਿਲੀ ਗੱਡੀ ਸ਼੍ਰੀ ਹਜੂਰ ਸਾਹਿਬ ਜਾ ਰਹੀ।
ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਲਈ ਕੁਝ ਜ਼ਿਆਦਾ ਫਾਰਮੈਲਿਟੀ ਕਰਨ ਦੀ ਵੀ ਜ਼ਰੂਰਤ ਨਹੀਂ ਹੈ। ਬਸ ਇੱਕ ਛੋਟਾ ਜਿਹਾ ਫਾਰਮ ਭਰ ਕੇ ਦੇਣਾ ਪੈਂਦਾ ਹੈ, ਜਿਸ ਵਿੱਚ ਯਾਤਰੀ ਨੂੰ ਆਪਣੇ ਬਾਰੇ ਜਾਣਕਾਰੀ ਦੇਣੀ ਹੁੰਦੀ ਹੈ। ਘਰ ਤੋਂ ਲੈ ਕੇ ਤੀਰਥ ਸਥਾਨ ਦੇ ਦਰਸ਼ਨਾਂ ਤੱਕ ਤੇ ਦਰਸ਼ਨਾਂ ਤੋਂ ਘਰ ਵਾਪਸੀ ਤੱਕ ਪੰਜਾਬ ਸਰਕਾਰ ਟਰਾਂਸਪੋਰਟ, ਰਹਿਣ ਸਹਿਣ, ਖਾਣ ਪੀਣ ਤੇ ਸ਼ਰਧਾਲੂਆਂ ਦਾ ਇੱਕ ਵੀ ਰੁਪਈਆ ਨਹੀਂ ਲੱਗਣ ਦਿੰਦੀ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦਾ ਲਾਹਾ ਲੈਂਦੇ ਹੋਏ ਸ਼੍ਰੀ ਖਾਟੂ ਸ਼ਿਆਮ ਦੇ ਦਰਸ਼ਨ ਕਰਨ ਵਾਲੇ ਰਮਾ ਖੁੱਲਰ ਲਈ ਇਹ ਯਾਤਰਾ ਇੰਨੀ ਸੁਖਦ ਤੇ ਖੁਸ਼ੀ ਦੇਣ ਵਾਲੀ ਸੀ ਕਿ ਜ਼ਿੰਦਗੀ ਭਰ ਉਹ ਇਸ ਯਾਤਰਾ ਨੂੰ ਭੁਲਾ ਨਹੀਂ ਸਕਦੇ। ਰੋਪੜ ਦੇ ਰਹਿਣ ਵਾਲੇ ਰਮਾ ਖੁੱਲਰ ਦੇ ਪਤੀ ਦੀ ਦਸ ਸਾਲ ਪਹਿਲਾਂ ਮੌਤ ਹੋ ਚੁੱਕੀ ਹੈ। ਅਜਿਹੇ ਵਿਚਕਾਰ ਬਿਨਾਂ ਸਿਰ ਦੇ ਸਾਈਂ ਸਿਲਾਈ ਕਰਕੇ ਦੋ ਛੋਟੇ ਬੱਚਿਆਂ ਦੀ ਪਰਵਰਿਸ਼ ਕਰਨ ਵਾਲੀ ਰਮਾ ਕੋਲ ਧਾਰਮਿਕ ਸਥਾਨ ਦੀ ਯਾਤਰਾ ਕਰਨਾ ਇੱਕ ਸੁਪਨੇ ਵਾਂਗ ਸੀ, ਜਿਸ ਨੂੰ ਮਾਨ ਸਰਕਾਰ ਨੇ ਪੂਰਾ ਕੀਤਾ ਹੈ। ਦਿਨ ਰਾਤ ਸਿਲਾਈ ਕਰਕੇ ਘਰ ਚਲਾਉਣ ਵਾਲੀ ਰਮਾ ਦੀ ਗੁਜ਼ਰ ਬਸਰ ਤਾਂ ਸਿਲਾਈ ਸਿਰੋਂ ਹੋ ਜਾਂਦੀ ਹੈ, ਪਰ ਉਹ ਕਿਸੇ ਧਾਰਮਿਕ ਯਾਤਰਾ ਤੇ ਜਾਣ ਦੀ ਸੋਚੇ, ਇਸ ਲਈ ਨਾ ਤਾਂ ਉਸ ਕੋਲ ਪੈਸੇ ਸੀ ਤੇ ਨਾ ਹੀ ਸਾਧਨ ਤੇ ਨਾ ਹੀ ਸਾਥ। ਰਮਾ ਖੁੱਲਰ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ ਦਾ ਸੂਬੇ ਦੇ ਲੋਕਾਂ ਨੂੰ ਯਾਤਰਾ ਕਰਵਾਉਣ ਦਾ ਇਹ ਉਪਰਾਲਾ ਇੰਨਾ ਪਸੰਦ ਆਇਆ ਕਿ ਹੁਣ ਉਹ ਵਰਿੰਦਾਵਨ ਤੇ ਅਯੋਧਿਆ ਯਾਤਰਾ ਉੱਤੇ ਜਾਣਾ ਚਾਹੁੰਦੇ ਨੇ।
ਅਸੀਂ ਫਰਵਰੀ ਮਹੀਨੇ ਗਏ ਸੀਗੇ ਅਤੇ ਬਹੁਤ ਅੱਛਾ ਅਰੇਂਜਮੈਂਟ ਸੀਗਾ ਉਹਨਾਂ ਦਾ, ਖਾਣ ਪੀਣ ਦਾ ਵੀ, ਸਫ਼ਰ ਵੀ ਬਹੁਤ ਅੱਛਾ ਸੀ ਅਤੇ ਬਹੁਤ ਮਤਲਬ ਭਜਨ ਪੂਜਨ ਕਰਦੇ ਐਨ ਵਧੀਆ ਤਰੀਕੇ ਨਾਲ ਗਏ ਅਸੀਂ। ਰਹਿਣ ਦਾ ਖਰਚਾ ਸਾਰਾ ਉਹਨਾਂ ਦਾ ਸੀਗਾ, ਖਾਣ ਪੀਣ ਦਾ, ਅਤੇ ਮਤਲਬ ਸਾਨੂੰ ਰਹਿਣ ਲਈ ਕੋਈ ਦਿੱਕਤ ਨਹੀਂ ਆਈ। ਬਹੁਤ ਵਧੀਆ ਸੀ ਰਹਿਣ ਦਾ ਵੀ, ਕਮਰੇ ਬਹੁਤ ਅੱਛੇ ਸੀ, ਨਹਾਉਣ ਵਾਸਤੇ ਵੀ ਅਤੇ ਵੈਸੇ ਸਫ਼ਰ ਉਹ ਵੀ ਪੈਣ ਵਾਸਤੇ ਬੈੱਡ ਅਤੇ ਰਜਾਈਆਂ ਸਭ ਕੁਛ ਸੀਗਾ।
ਇਸ ਤੋਂ ਪਹਿਲਾਂ ਸ਼੍ਰੀ ਖਾਟੂ ਸ਼ਿਆਮ ਦੇ ਦਰਸ਼ਨ ਸਿਰਫ ਤਸਵੀਰਾਂ ਵਿੱਚ ਕਰਨ ਵਾਲੀ ਰਮਾ ਖੁੱਲਰ ਨੂੰ ਰਾਜਸਥਾਨ ਜਾ ਕੇ ਆਪਣੇ ਪ੍ਰਭੂ ਦੇ ਦਰਸ਼ਨ ਕਰ ਜੋ ਖੁਸ਼ੀ ਮਿਲੀ, ਉਹ ਉਹਨਾਂ ਦੇ ਚਿਹਰੇ ਤੋਂ ਸਾਫ਼ ਝਲਕਦੀ ਹੈ। ਬਿਨਾਂ ਜਾਤ ਪਾਤ, ਬਿਨਾਂ ਕਿਸੇ ਭੇਦਭਾਵ ਮੁਫਤ ਤੀਰਥ ਯਾਤਰਾ ਕਰਵਾਉਣ ਵਾਲੀ ਪੰਜਾਬ ਸਰਕਾਰ ਦੀ ਸ਼ਲਾਘਾ ਕਰਦੇ ਹੋਏ ਰਮਾ ਨੇ ਦੱਸਿਆ ਕਿ ਧਾਰਮਿਕ ਯਾਤਰਾਵਾਂ ਨਾਲ ਲੋਕਾਂ ਨੂੰ ਆਤਮਿਕ ਸ਼ਾਂਤੀ ਤਾਂ ਮਿਲ ਹੀ ਰਹੀ ਹੈ, ਸਗੋਂ ਧਾਰਮਿਕ ਪਾਸੇ ਬਿਰਤੀ ਲੱਗਣ ਨਾਲ ਸਮਾਜ ਵਿੱਚ ਫੈਲ ਰਹੀਆਂ ਬੁਰਾਈਆਂ ਨੂੰ ਵੀ ਠੱਲ ਪਵੇਗੀ।
ਕਿਉਂਕਿ ਧਾਰਮਿਕ ਸਥਾਨ ਹੈ, ਕਿਉਂਕਿ ਬੰਦੇ ਦਾ ਜ਼ਿਆਦਾ ਅਟੈਚਮੈਂਟ ਧਾਰਮਿਕ ਸਥਾਨ ਵੱਲ ਹੋ ਜਾਏਗੀ ਅਤੇ ਬਹੁਤ ਜ਼ਿਆਦਾ ਇੱਥੇ ਨਸ਼ੇ ਪੱਤੇ ਤੋਂ ਵੀ ਰਹਿਤ ਮਿਲੇਗੀ ਬੱਚਿਆਂ ਨੂੰ। ਇਹਨਾਂ ਆਪਾਂ ਖਰਚਾ ਵੀ ਨਹੀਂ ਕਰ ਸਕਦੇ, ਕਿਉਂਕਿ ਅਸੀਂ ਬੱਚਿਆਂ ਦਾ ਵੀ ਖਰਚਾ ਨਹੀਂ ਕਰ ਸਕਦੇ ਇੰਨਾ, ਕਿਉਂਕਿ ਜੇ ਇੱਕ ਘਰ ਦੇ ਵਿੱਚੋਂ ਤਿੰਨ ਜਾਣਗੇ ਤਾਂ ਦੇਖੋ ਤੁਸੀਂ ਪੱਚੀ ਸੌ ਤਿੰਨ ਹਜ਼ਾਰ ਰੁਪਇਆ ਤਾਂ ਕਿਰਾਇਆ ਹੀ ਹੈ ਇਕੱਲਾ। ਇੰਨਾ ਕਿੱਥੋਂ ਕੁ ਬੰਦਾ ਅਰੇਂਜਮੈਂਟ ਕਰ ਲੂਗਾ? ਅੱਜ ਕੱਲ੍ਹ ਦੀ ਮਹਿੰਗਾਈ ਦੇ ਵਿੱਚ ਤਾਂ ਘਰ ਦਾ ਖਰਚਾ ਹੀ ਕਰਨਾ ਬਹੁਤ ਔਖਾ ਹੈ।
ਰਮਾ ਖੁੱਲਰ ਵਾਂਗ ਹੀ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਬਦੌਲਤ ਸ਼੍ਰੀ ਖਾਟੂ ਸ਼ਿਆਮ ਦੇ ਦਰਸ਼ਨ ਕਰਨ ਵਾਲੀ ਅਲਕਾ ਰਾਣੀ ਨੇ ਵੀ ਪੰਜਾਬ ਸਰਕਾਰ ਦੀ ਇਸ ਪਹਿਲ ਦੀ ਖੂਬ ਸ਼ਲਾਘਾ ਕੀਤੀ ਹੈ। ਰੋਪੜ ਦੀ ਰਹਿਣ ਵਾਲੀ ਅਲਕਾ ਹਾਊਸ ਵਾਈਫ ਨੇ। ਪਤੀ ਦੀ ਪ੍ਰਾਈਵੇਟ ਨੌਕਰੀ ਤੇ ਤਿੰਨ ਧੀਆਂ ਦੀ ਪਰਵਰਿਸ਼ ਦੀ ਜ਼ਿੰਮੇਵਾਰੀ ਨਿਭਾਉਣ ਦੇ ਵਿੱਚ ਰੁੱਝੇ ਇਸ ਮੱਧਮ ਵਰਗੀ ਪਰਿਵਾਰ ਲਈ ਆਪਣੇ ਖਰਚੇ ਤੇ ਰਾਜਸਥਾਨ ਜਾ ਕੇ ਸ਼ਿਆਮ ਬਾਬਾ ਦੇ ਦਰਸ਼ਨ ਕਰਨਾ ਲਗਭਗ ਨਾਮੁਮਕਿਨ ਹੀ ਸੀ। ਪਰ ਕਹਿੰਦੇ ਨੇ ਨਾ, ਜੇਕਰ ਸ਼ਰਧਾ ਸੱਚੀ ਹੋਵੇ ਤਾਂ ਰੱਬ ਆਪੇ ਕੋਈ ਨਾ ਕੋਈ ਜ਼ਰੀਏ ਬਣਾ ਹੀ ਦਿੰਦਾ ਹੈ। ਅਲਕਾ ਤੇ ਉਸਦੇ ਪਰਿਵਾਰ ਲਈ ਵੀ ਇਹ ਜ਼ਰੀਆ ਬਣੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ। ਪੰਜਾਬ ਸਰਕਾਰ ਵੱਲੋਂ ਕਰਵਾਈ ਮੁਫਤ ਤੀਰਥ ਯਾਤਰਾ ਦਾ ਤਜਰਬਾ ਅਲਕਾ ਹੋਰਾਂ ਲਈ ਕਿਵੇਂ ਦਾ ਰਿਹਾ, ਆਓ ਉਹਨਾਂ ਤੋਂ ਹੀ ਜਾਣ ਲੈਂਦੇ ਹਾਂ।
ਅਸੀਂ ਫਰਵਰੀ ਮਹੀਨੇ 'ਚ ਗਏ ਸੀ ਦੂਸਰੀ ਯਾਤਰਾ ਸੀ ਮਤਲਬ ਇਹ ਖਾਟੂ ਸ਼ਾਮ ਦੀ, ਸਾਨੂੰ ਬਹੁਤ ਵਧੀਆ ਲੱਗਿਆ। ਵੈਸੇ ਅਸੀਂ ਆਪਣੇ ਖਰਚੇ ਤੋਂ ਜਾ ਨਹੀਂ ਸਕਦੇ ਸੀ, ਪਰ ਅਸੀਂ ਭਗਵੰਤ ਮਾਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਡੇ ਗਰੀਬਾਂ ਵਾਸਤੇ ਮਤਲਬ ਉਹਨਾਂ ਨੇ ਇਹ ਕਰਿਆ ਕੰਮ ਕਿ ਅਸੀਂ ਕਿੱਥੇ ਜਾ ਸਕੀਏ ਧਾਰਮਿਕ ਸਥਾਨ 'ਤੇ।
ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦਾ ਲਾਹਾ ਲੈਣ ਵਾਲੇ ਹੋਰਨਾਂ ਸ਼ਰਧਾਲੂਆਂ ਦਾ ਤਜਰਬਾ ਉਹਨਾਂ ਦੀ ਜ਼ੁਬਾਨੀ ਸੁਣਾਈਏ। ਉਸ ਤੋਂ ਪਹਿਲਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਸਤਾਈ ਨਵੰਬਰ ਦੋ ਹਜ਼ਾਰ ਤੇਈ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਵਨ ਪ੍ਰਕਾਸ਼ ਪੁਰਬ ਮੌਕੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਬਜ਼ੁਰਗਾਂ ਨੂੰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਉਣ ਲਈ ਮੁੱਖ ਮੰਤਰੀ ਤੀਰਥ ਯਾਤਰਾ ਦੀ ਸ਼ੁਰੂਆਤ ਕਰਦਿਆਂ ਬੱਸਾਂ ਨੂੰ ਹਰੀ ਝੰਡੀ ਦਿੱਤੀ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਪਹਿਲੇ ਦਿਨ ਗੁਰੂ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇੱਕ ਹਜ਼ਾਰ ਯਾਤਰੀਆਂ ਨੂੰ ਲੈ ਕੇ ਤਖਤ ਸ਼੍ਰੀ ਹਜ਼ੂਰ ਸਾਹਿਬ ਲਈ ਰੇਲ ਗੱਡੀ ਰਵਾਨਾ ਹੋਈ। ਜ਼ਿਕਰੇ ਖਾਸ ਹੈ ਕਿ ਹਜ਼ਾਰਾਂ ਸ਼ਰਧਾਲੂਆਂ ਨੂੰ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਇਸ ਯਾਤਰਾ ਸਦਕਾ ਦੇਸ਼ ਭਰ ਵਿੱਚ ਸਥਿਤ ਵੱਖੋ-ਵੱਖ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਲਈ ਬਿਲਕੁਲ ਮੁਫਤ ਸਫ਼ਰ ਦੀ ਸਹੂਲਤ ਮਿਲੀ ਹੈ। ਸਭ ਤੋਂ ਖਾਸ ਤੇ ਸਭ ਤੋਂ ਅਹਿਮ ਇਹ ਰਿਹਾ ਕਿ ਤੀਰਥ ਯਾਤਰਾ ਦੌਰਾਨ ਯਾਤਰੀ ਦੇ ਠਹਿਰਨ, ਖਾਣ ਪੀਣ ਤੇ ਮੈਡੀਕਲ ਸੇਵਾ ਦਾ ਸਾਰਾ ਇੰਤਜ਼ਾਮ ਪੰਜਾਬ ਸਰਕਾਰ ਵੱਲੋਂ ਕੀਤਾ ਜਾਂਦਾ ਹੈ।
ਇੱਕ ਹਜ਼ਾਰ ਚਾਲੀ ਸਵਾਰੀਆਂ ਇੱਕ ਟ੍ਰੇਨ 'ਚ ਜਾਂਦੀਆਂ ਜੀ। ਬੜੀਆਂ ਸ਼ਾਨਦਾਰ ਏਸੀ ਟ੍ਰੇਨਾਂ ਨੇ ਔਰ ਖਾਣ ਪੀਣ ਨੂੰ ਵਿੱਚ ਸਭ ਕੁਝ ਮਿਲੂਗਾ, ਖਾਣਾ, ਡਾਕਟਰ ਵਿੱਚ ਹੈ, ਕੋਈ ਰੱਬ ਨਾ ਕਰੇ ਕੋਈ ਬਿਮਾਰੀ ਠਮਾਰੀ ਰਸਤੇ 'ਚ ਹੁੰਦੀ ਹੈ, ਡਾਕਟਰ ਵਿੱਚ ਹੈਗਾ ਤੇ ਤੁਹਾਡੇ ਨਾਲ ਸੰਪਰਕ ਰੱਖਿਆ ਜਾਊਗਾ। ਅੱਜ ਤਿੰਨ ਸੌ ਸ਼ਰਧਾਲੂ ਜਿਹੜੇ ਨੇ ਉਹ ਅੰਮ੍ਰਿਤਸਰ ਸਾਹਿਬ ਤੋਂ, ਦੋ ਸੌ ਵੀਹ ਤੋਂ ਉੱਪਰ ਜਲੰਧਰ ਤੋਂ ਤੇ ਪੰਜ ਸੌ ਤੇ ਪੰਜ ਸੌ ਤੋਂ ਪੰਜ ਸੌ ਦਸ, ਪੰਜ ਸੌ ਵੀਹ ਧੂਰੀ ਦੇ ਇਸ ਜੰਕਸ਼ਨ ਤੋਂ ਅੱਜ ਹਜੂਰ ਸਾਹਿਬ ਲਈ ਰਵਾਨਾ ਹੋਣਗੇ।
ਮੁੱਖ ਮੰਤਰੀ ਤੀਰਥ ਯਾਤਰਾ ਤਹਿਤ ਸਿੱਖ ਸੰਗਤਾਂ ਨੂੰ ਪੰਜ ਤਖਤ ਸਾਹਿਬਾਨਾਂ ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਆਨੰਦਪੁਰ ਸਾਹਿਬ, ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਤਖਤ ਸ਼੍ਰੀ ਹਜ਼ੂਰ ਸਾਹਿਬ ਨਾਂਦੇੜ ਤੇ ਤਖਤ ਸ਼੍ਰੀ ਪਟਨਾ ਸਾਹਿਬ ਬਿਹਾਰ ਦੇ ਦਰਸ਼ਨ ਕਰਵਾਏ ਜਾ ਰਹੇ ਨੇ। ਇਸ ਤੋਂ ਇਲਾਵਾ ਹਿੰਦੂ ਤੀਰਥ ਸਥਾਨ ਵਾਰਾਣਸੀ, ਮਥੁਰਾ ਤੇ ਵਰਿੰਦਾਵਨ ਧਾਮ, ਸਾਲਾਸਰ ਧਾਮ, ਸ਼੍ਰੀ ਖਾਟੂ ਸ਼ਿਆਮ ਬਾਬਾ, ਮਾਤਾ ਚਿੰਤਪੁਰਨੀ ਜੀ, ਮਾਤਾ ਜਵਾਲਾ ਜੀ, ਮਾਤਾ ਨੈਣਾ ਦੇਵੀ ਜੀ, ਮਾਤਾ ਵੈਸ਼ਨੋ ਦੇਵੀ ਜੀ ਅਤੇ ਖਵਾਜਾ ਅਜਮੇਰ ਸ਼ਰੀਫ ਦਰਗਾਹ ਦੀ ਵੀ ਧਾਰਮਿਕ ਯਾਤਰਾ ਕਰਵਾਈ ਜਾ ਰਹੀ ਹੈ। ਗੌਰਤਲਬ ਹੈ ਕਿ ਹੁਣ ਤੱਕ ਸੂਬੇ ਭਰ ਵਿੱਚੋਂ ਕਰੀਬ ਪੈਂਤੀ ਹਜ਼ਾਰ ਤੋਂ ਵੱਧ ਸ਼ਰਧਾਲੂ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦਾ ਲਾਭ ਲੈਂਦੇ ਹੋਏ ਵੱਖ-ਵੱਖ ਧਾਰਮਿਕ ਸਥਾਨਾਂ ਦੀ ਤੀਰਥ ਯਾਤਰਾ ਕਰ ਚੁੱਕੇ ਨੇ।
ਬਾਣੀ ਵਿੱਚ ਗੁਰੂਆਂ ਦੇ ਦਿੱਤੇ ਸੰਦੇਸ਼ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦੀ ਸੋਚ ਤੇ ਪੂਰਨ ਉਤਰਦੀ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਤਹਿਤ ਯਾਤਰਾ ਕਰਨ ਵਾਲੇ ਕਿਸੇ ਵੀ ਇਨਸਾਨ ਦਾ ਧਰਮ ਜਾਂ ਜਾਤ ਪਾਤ ਨਹੀਂ ਵੇਖੀ ਜਾਂਦੀ। ਇਸ ਗੱਲ ਦੀ ਗਵਾਹੀ ਬਤੌਰ ਲੈਕਚਰਰ ਰਿਟਾਇਰਡ ਹੋਏ ਰੋਪੜ ਦੇ ਰਹਿਣ ਵਾਲੇ ਇੰਦਰਜੀਤ ਸਿੰਘ ਭੱਲਾ ਵੀ ਭਰਦੇ ਨੇ। ਗੁਰੂਆਂ ਤੇ ਗੁਰਬਾਣੀ ਦੇ ਵਿੱਚ ਅਟੁੱਟ ਸ਼ਰਧਾ ਰੱਖਣ ਵਾਲੇ ਇੰਦਰਜੀਤ ਸਿੰਘ ਨੂੰ ਨੌਕਰੀ ਦੌਰਾਨ ਕਦੇ ਗੁਰੂ ਧਾਮਾਂ ਦੇ ਦਰਸ਼ਨ ਕਰਨ ਦਾ ਸਮਾਂ ਨਾ ਲੱਗਾ, ਪਰ ਉਹ ਪੰਜਾਬ ਸਰਕਾਰ ਦੀ ਇਸ ਸਹੂਲਤ ਦਾ ਲਾਹਾ ਲੈਣ ਤੋਂ ਨਾ ਚੁੱਕੇ। ਆਪਣੀ ਜੀਵਨ ਸਾਥੀ ਦੇ ਨਾਲ ਮੁੱਖ ਮੰਤਰੀ ਤੀਰਥ ਯਾਤਰਾ ਸਦਕਾ ਅਕਾਲ ਤਖਤ ਸ਼੍ਰੀ ਹਰਿਮੰਦਰ ਸਾਹਿਬ, ਤਖਤ ਸ਼੍ਰੀ ਦਮਦਮਾ ਸਾਹਿਬ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਗੁਰੂ ਘਰਾਂ ਦੇ ਦਰਸ਼ਨ ਦੀਦਾਰ ਕਰਨ ਵਾਲੇ ਇੰਦਰਜੀਤ ਸਿੰਘ ਦੇ ਦਿਲ ਵਿੱਚ ਇਸ ਆਨੰਦਮਈ ਯਾਤਰਾ ਦੀਆਂ ਯਾਦਾਂ ਹਮੇਸ਼ਾ ਇੱਕ ਖਿੜੇ ਹੋਏ ਫੁੱਲ ਵਾਂਗ ਤਾਜ਼ਾ ਰਹਿਣਗੀਆਂ। ਇੰਦਰਜੀਤ ਸਿੰਘ ਹੋਰਾਂ ਲਈ ਇਹ ਯਾਤਰਾ ਇਸ ਲਈ ਵੀ ਬਹੁਤ ਖਾਸ ਸੀ ਕਿਉਂਕਿ ਇਸ ਯਾਤਰਾ ਦੌਰਾਨ ਉਹਨਾਂ ਦੀ ਇੱਕ ਦਿਲੀ ਇੱਛਾ ਵੀ ਪੂਰੀ ਹੋਈ, ਜਿਸ ਨੂੰ ਪੂਰਾ ਕਰਨ ਦਾ ਮੌਕਾ ਉਹਨਾਂ ਨੂੰ ਸ਼ਾਇਦ ਦੁਬਾਰਾ ਨਾ ਮਿਲ ਸਕੇ।
ਮੇਰੇ ਵੀ ਦਿਲ 'ਚ ਤਾਂਘ ਸੀ ਅਤੇ ਜੋਬ 'ਚ ਹੋਣ ਕਰਕੇ ਨੇੜੇ ਦੇ ਤੀਰਥ ਸਥਾਨਾਂ 'ਤੇ ਤਾਂ ਅਸੀਂ ਅਕਸਰ ਜਾਂਦੇ ਰਹੇ। ਮੇਰੀ ਇੱਕ ਦਿਲੀ ਇੱਛਾ ਸੀ ਕਿ ਦਰਬਾਰ ਸਾਹਿਬ ਦੇ ਅੰਦਰ ਬਹਿ ਕੇ, ਜਿੱਥੇ ਸਾਡੇ ਕੀਰਤਨ ਹੁੰਦਾ ਹੈ, ਉਹਨਾਂ ਦੇ ਨਾਲ ਬਹਿ ਕੇ ਉੱਥੇ ਕੀਰਤਨ ਸੁਣਿਆ ਜਾਵੇ। ਘੰਟਾ ਅਸੀਂ ਕੀਰਤਨ ਸੁਣਿਆ, ਉਹ ਇੱਕ ਜੀਵਨ ਦਾ ਨਾ ਭੁੱਲਣੇ ਵਾਲਾ ਅਤੇ ਆਤਮਿਕ ਸਕੂਨ ਜਿਹੜਾ ਸਾਨੂੰ ਮਿਲਿਆ, ਉਹ ਸ਼ਾਇਦ ਕਦੇ ਵੀ ਪ੍ਰਾਪਤ ਨਾ ਹੋਵੇ ਅਤੇ ਹੁਣ ਵੀ ਇੰਨਾ ਉੱਥੇ ਰਸ਼ ਹੋਣ ਕਰਕੇ ਕਦੇ ਨਾ ਮੌਕਾ ਮਿਲੇ। ਅਤੇ ਇੱਕ ਸਭ ਤੋਂ ਵੱਡੀ ਚੀਜ਼ ਜੋ ਮੈਂ ਫੀਲ ਕੀਤੀ, ਉਹ ਇਹ ਸੀ ਕਿ ਅਸੀਂ ਅਲੱਗ-ਅਲੱਗ ਮੁਹੱਲਿਆਂ ਤੋਂ, ਅਲੱਗ-ਅਲੱਗ ਪਿੰਡਾਂ ਤੋਂ ਇਕੱਠੇ ਹੋ ਕੇ ਗਏ, ਤਾਂ ਉਹ ਇੱਕ ਜਿਹੜਾ ਸਾਡੇ ਸਾਡੀ ਸੱਭਿਆਚਾਰਕ ਸਾਂਝ ਬਣੀ ਹੈ, ਉਹਨਾਂ ਲੋਕਾਂ ਨਾਲ ਅਸੀਂ ਵਿਚਰੇ, ਇਕੱਠੇ ਰਹੇ।
ਜਿੱਥੇ ਜਿੱਥੇ ਵੀ ਜਿਹਦਾ ਮਨ ਕਰਦਾ ਜਾਣ ਨੂੰ, ਕੋਈ ਇਹਦੇ ਵਿੱਚ ਫਾਰਮ 'ਚ ਅਸੀਂ ਇਹ ਨਹੀਂ ਲਿਖਦੇ ਕਿਉਂ ਚੱਲੇ ਹੋ ਜਾਂ ਕੌਣ ਹੋ ਜਾਂ ਜਾਤ ਪਾਤ, ਕਿਉਂਕਿ ਉਸ ਉਸ ਗੁਰੂ ਦੇ ਨਾਂ ਤੇ ਅੱਜ ਸ਼ੁਰੂ ਕਰਨ ਲੱਗਿਆ ਜਿਹਨੇ ਜਾਤ ਪਾਤ ਖਤਮ ਕੀਤੀ ਸੀ, ਜਿਹਨੇ ਕਿਹਾ ਸੀ ਮਾਨਸ ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ।
ਰੋਪੜ ਵਿਖੇ ਬਿਊਟੀ ਪਾਰਲਰ ਚਲਾਉਣ ਵਾਲੀ ਮਨੀਸ਼ਾ ਦਾ ਸਾਰਾ ਦਿਨ ਕੰਮ ਤੇ ਬੱਚਿਆਂ ਦੀ ਸੰਭਾਲ ਵਿੱਚ ਨਿਕਲ ਜਾਂਦਾ ਹੈ। ਪਤੀ ਵਿਦੇਸ਼ ਵਿੱਚ ਡਰਾਈਵਿੰਗ ਕਰਦੇ ਨੇ। ਅਜਿਹੇ ਵਿਚਕਾਰ ਉਸ ਲਈ ਕਿਤੇ ਵੀ ਘੁੰਮਣ ਫਿਰਨ ਜਾਂ ਧਾਰਮਿਕ ਸਥਾਨ ਦੀ ਯਾਤਰਾ ਲਈ ਸਮਾਂ ਕੱਢਣਾ ਬੜਾ ਔਖਾ ਸੀ। ਉੱਤੋਂ ਇਕੱਲੀ ਮਹਿਲਾ ਹੋਣ ਕਰਕੇ ਸੁਰੱਖਿਆ ਨੂੰ ਲੈ ਕੇ ਵੀ ਕਈ ਸਵਾਲ ਜ਼ਿਹਨ ਵਿੱਚ ਉੱਠਦੇ ਸੀ, ਪਰ ਜਦੋਂ ਉਹਨਾਂ ਨੂੰ ਪੰਜਾਬ ਸਰਕਾਰ ਦੀ ਤੀਰਥ ਯਾਤਰਾ ਸਕੀਮ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਬੇਫਿਕਰ ਹੋ ਕੇ ਬੱਸ ਰਾਹੀਂ ਰਾਜਸਥਾਨ ਜਾ ਕੇ ਸ਼੍ਰੀ ਖਾਟੂ ਸ਼ਿਆਮ ਬਾਬਾ ਦੇ ਦਰਸ਼ਨ ਕੀਤੇ। ਬਿਨਾਂ ਇੱਕ ਰੁਪਈਆ ਖਰਚ ਕੀਤੇ ਇਸ ਯਾਤਰਾ ਲਈ ਮਨੀਸ਼ਾ ਨੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ, ਜਿਸ ਬਦੌਲਤ ਉਸ ਨੂੰ ਖਾਟੂ ਸ਼ਿਆਮ ਬਾਬਾ ਦੇ ਪਵਿੱਤਰ ਸਥਾਨ ਦੇ ਦਰਸ਼ਨ ਹੋ ਸਕੇ ਨੇ।
ਸਾਡੇ ਕੋਲ ਇੱਦਾਂ ਨਿਕਲਿਆ ਹੀ ਨਹੀਂ ਜਾਂਦਾ, ਕਿਉਂਕਿ ਦੋ ਦੋ ਦਿਨ ਵਾਸਤੇ ਤਾਂ ਘਰ ਛੱਡਣਾ ਵੀ ਬਹੁਤ ਔਖਾ ਵਾ, ਬੱਚਿਆਂ ਦੇ ਨਾਲ ਵੀ ਬੱਚਿਆਂ ਦੇ ਨਾਲ ਵੀ ਸਾਨੂੰ ਔਖਾ ਲੱਗਦਾ। ਬੱਸ ਵਿੱਚ ਤਾਂ ਹਾਂਜੀ ਫਿਰ ਫਰੀ 'ਚ ਗਏ ਸੀਗੇ, ਕੋਈ ਇਹ ਵੀ ਨਹੀਂ ਕਿ ਕੋਈ ਪੈਸਾ ਲੱਗਿਆ ਜਾਂ ਨਹੀਂ। ਖਾਣ ਪੀਣ ਦਾ ਵੀ ਫਰੀ 'ਚ, ਰਹਿਣਾ ਸਹਿਣਾ ਵੀ ਫਰੀ 'ਚ। ਅਸੀਂ ਆਪ ਜਾਂਦੇ ਹਾਂ ਅਤੇ ਹੋਟਲ ਦੇ ਰੂਮ ਰੈਂਟ ਦਿਓ, ਸਾਰਾ ਕੁਛ ਕਰੋ। ਧੰਨਵਾਦ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ।
ਭਲਾ ਅਜਿਹਾ ਕੌਣ ਹੋਵੇਗਾ ਜਿਸ ਦਾ ਮਨ ਆਪਣੇ ਪਰਮਾਤਮਾ ਦੇ ਦਰ ਜਾ ਕੇ ਉਹਨਾਂ ਦੇ ਦਰਸ਼ਨ ਕਰਨ ਦਾ ਨਾ ਹੁੰਦਾ ਹੋਵੇ? ਪਰ ਘਰ ਦੀ ਆਰਥਿਕ ਤੰਗੀ ਤੇ ਰੋਜ਼ੀ ਰੋਟੀ ਕਮਾਉਣ ਵਿੱਚ ਬੀਤ ਰਹੀ ਜ਼ਿੰਦਗੀ ਵਿੱਚ ਇਨਸਾਨ ਨੂੰ ਕਈ ਵਾਰੀ ਆਪਣੀਆਂ ਕਈ ਖੁਆਹਿਸ਼ਾਂ ਨੂੰ ਮਾਰਨਾ ਪੈਂਦਾ ਹੈ। ਪਰ ਹੁਣ ਮਾਨ ਸਰਕਾਰ ਦੇ ਹੁੰਦੇ ਕੋਈ ਚਿੰਤਾ ਦੀ ਲੋੜ ਨਹੀਂ। ਗੁਰੂ ਨਗਰੀ ਅੰਮ੍ਰਿਤਸਰ ਦੀ ਸ਼ਾਸਤਰੀ ਮਾਰਕੀਟ ਵਿੱਚ ਖਾਣੇ ਦੀ ਰੇਹੜੀ ਲਗਾਉਣ ਵਾਲੇ ਚਾਂਦ ਸਹਿਗਲ ਦੇ ਘਰ ਵਿੱਚ ਸੱਤ ਜੀ ਨੇ। ਚਾਂਦ ਦੱਸਦੇ ਨੇ ਕਿ ਰੇਹੜੀ ਲਾ ਕੇ ਘਰ ਦੀ ਦਾਲ ਰੋਟੀ ਹੀ ਬੜੀ ਔਖੀ ਚੱਲਦੀ ਹੈ। ਇਹਨਾਂ ਹਾਲਾਤਾਂ ਵਿੱਚ ਪਰਿਵਾਰ ਨੂੰ ਕਿਤੇ ਵੀ ਯਾਤਰਾ ਤੇ ਲੈ ਜਾਣਾ ਉਹਨਾਂ ਦੇ ਵੱਸੋਂ ਬਾਹਰ ਸੀ, ਪਰ ਮਾਨ ਸਰਕਾਰ ਦੀ ਮੁੱਖ ਮੰਤਰੀ ਤੀਰਥ ਯਾਤਰਾ ਸਦਕਾ ਉਹ ਪੂਰੇ ਪਰਿਵਾਰ ਸਮੇਤ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਮਾਤਾ ਚਿੰਤਪੁਰਨੀ ਜੀ, ਮਾਤਾ ਜਵਾਲਾ ਜੀ ਤੇ ਮਾਤਾ ਕਾਂਗੜਾ ਜੀ ਦੇ ਦਰਸ਼ਨ ਕਰਕੇ ਆਏ। ਇਸ ਯਾਤਰਾ ਵਿੱਚ ਉਹਨਾਂ ਦਾ ਦੋਸਤ ਦੀਪਕ ਵੀ ਆਪਣੇ ਪਰਿਵਾਰ ਸਮੇਤ ਗਿਆ ਸੀ। ਬਿਨਾਂ ਕਿਸੇ ਖਰਚ ਦੇ ਇਹ ਦੋ ਦਿਨਾਂ ਦੀ ਯਾਤਰਾ ਇਹਨਾਂ ਦੋਨਾਂ ਦੋਸਤਾਂ ਲਈ ਕਦੇ ਨਾ ਭੁੱਲਣ ਵਾਲੀ ਇੱਕ ਸੁਨਹਿਰੀ ਯਾਦ ਬਣ ਗਈ, ਕਿਉਂਕਿ ਯਾਤਰਾ ਦੌਰਾਨ ਕੀਤੇ ਸਰਕਾਰੀ ਇੰਤਜ਼ਾਮ ਤੇ ਸਹੂਲਤਾਵਾਂ ਕਿਸੇ ਫਾਈਵ ਸਟਾਰ ਹੋਟਲ ਤੋਂ ਘੱਟ ਨਹੀਂ ਸੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੀਤੀ ਇਸ ਬਿਹਤਰੀਨ ਸ਼ੁਰੂਆਤ ਸਦਕਾ ਤੀਰਥ ਸਥਾਨਾਂ ਦੇ ਦਰਸ਼ਨ ਕਰਨ ਵਾਲੇ ਚਾਂਦ ਸਹਿਗਲ ਨੂੰ ਯਾਤਰਾ ਦੌਰਾਨ ਸਰਕਾਰ ਵੱਲੋਂ ਕੀਤੇ ਪ੍ਰਬੰਧਾਂ ਨੇ ਇੰਨਾ ਪ੍ਰਭਾਵਿਤ ਕੀਤਾ ਕਿ ਉਹ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀਆਂ ਤਾਰੀਫਾਂ ਕਰਦੇ ਨਹੀਂ ਥੱਕਦੇ।
ਚਿੰਤਪੁਰਨੀ ਮਾਤਾ, ਸ਼੍ਰੀ ਅਨੰਦਪੁਰ ਸਾਹਿਬ, ਜਵਾਲਾ ਜੀ, ਬਗਲਾਮੁਖੀ ਮਾਤਾ ਜੀ ਔਰ ਕਾਂਗੜਾ ਜੀ। ਇਹ ਸਫ਼ਰ ਤਿੰਨ ਦਿਨ। ਔਰ ਜਿਹੜੇ ਹੋਟਲ ਬੁੱਕ ਕਰਵਾਏ ਸੀ ਔਰ ਬਹੁਤ ਅੱਛੇ ਸੀਗੇ, ਲਗਜ਼ਰੀ ਹੋਟਲ ਸੀ ਔਰ ਵਧੀਆ ਸੀ ਸਿਸਟਮ ਸਾਰਾ, ਔਰ ਖਾਣਾ ਵੀ ਇੱਕ ਬਹੁਤ ਅੱਛਾ ਸੀਗਾ। ਜਿਹੜਾ ਬਫੇ ਦਾ ਖਾਣਾ ਸੀਗਾ, ਉਹਨਾਂ ਨੇ ਜਿੱਦਾਂ ਕੋਈ ਸਾਨੂੰ ਹਵੇਲੀ ਦੇ ਵਿੱਚ ਉਹਨਾਂ ਨੇ ਨਾਸ਼ਤਾ ਕਰਵਾਤਾ, ਹਵੇਲੀ 'ਚ ਸਾਡਾ ਡਿਨਰ ਲੰਚ ਰੱਖਿਆ, ਮਤਲਬ ਅੱਛੇ ਅੱਛੇ ਹੋਟਲ, ਕੋਈ ਗਲੋਂ ਗਲਾਵਾ ਨਹੀਂ ਲਾਇਆ ਉਹਨਾਂ ਨੇ। ਲੇਕਿਨ ਮਾਨ ਸਾਹਿਬ ਨੇ ਆਪਣਾ ਪਰਿਵਾਰ ਸਮਝਿਆ ਪੂਰੇ ਪੰਜਾਬ ਨੂੰ, ਸਾਨੂੰ ਗਰਵ ਹੈ ਇਸ ਸੀਐਮ ਉੱਤੇ।
ਅੱਜ ਤੱਕ ਅਸੀਂ ਇਹੋ ਜਿਹੀ ਯਾਤਰਾ ਕਦੀ ਪਹਿਲੋਂ ਸੁਣੀ ਵੀ ਨਹੀਂ ਸੀ, ਦੇਖੀ ਦੀ ਗੱਲ ਵੱਖਰੀ, ਸੁਣੀ ਵੀ ਨਹੀਂ ਸੀ ਕਦੀ ਜਿਹੜੀ ਹੈਗੀ ਹੈ। ਤੇ ਬਾਕੀ ਇਹ ਮੈਂ ਸਾਨੂੰ ਵੱਡਾ ਕਹਿੰਦਾ ਮੈਂ ਮਾਨ ਸਾਹਿਬ ਦਾ, ਜੋ ਚੀਜ਼ ਉਹ ਕਹਿੰਦੇ ਆ ਉਹ ਸੌ ਪਰਸੈਂਟ ਛੱਡ ਕੇ ਹਜ਼ਾਰ ਪਰਸੈਂਟ ਪੂਰਾ ਕੰਮ ਮੁਕੰਮਲ ਹੁੰਦਾ ਵਾ ਹਰ ਚੀਜ਼ ਦਾ।
ਅੰਮ੍ਰਿਤਸਰ ਦੇ ਪ੍ਰਤਾਪ ਬਾਜ਼ਾਰ ਨਜ਼ਦੀਕ ਤੰਗ ਗਲੀਆਂ ਵਿਚਾਲੇ ਸਥਿਤ ਇਸ ਘਰ ਵਿੱਚ ਅਨੁਰਾਧਾ ਤੇ ਗੁਰਵਿੰਦਰ ਕੌਰ ਰਹਿੰਦੀਆਂ ਨੇ, ਜੋ ਰਿਸ਼ਤੇ ਵਿੱਚ ਦਰਾਣੀ ਜਠਾਣੀ ਨੇ।
ਛੋਟੇ ਜਿਹੇ ਘਰ ਵਿੱਚ ਰਹਿ ਰਹੇ ਸੱਤ ਮੈਂਬਰਾਂ ਵਾਲੇ ਪਰਿਵਾਰ ਦੇ ਘਰ ਦੇ ਹਾਲਾਤ ਆਪ ਦੱਸ ਰਹੇ ਨੇ ਕਿ ਘਰ ਵਿੱਚ ਹੋਣ ਵਾਲੀ ਆਮਦਨ ਨਾਲ ਕਬੀਲਦਾਰੀ ਹੀ ਬੜੀ ਔਖੀ ਨਿਭਦੀ ਹੈ। ਅਜਿਹੇ ਵਿਚਕਾਰ ਪੰਜਾਬ ਸਰਕਾਰ ਵੱਲੋਂ ਕਰਵਾਈ ਗਈ ਨਿਸ਼ੁਲਕ ਤੀਰਥ ਯਾਤਰਾ ਦਾ ਜੋ ਸੁਖਦ ਆਨੰਦ ਪੂਰੇ ਪਰਿਵਾਰ ਨੇ ਮਾਣਿਆ, ਉਹਨਾਂ ਦਾ ਦਿਲ ਕਰਦਾ ਹੈ ਕਿ ਵਾਰ-ਵਾਰ ਮੁੱਖ ਮੰਤਰੀ ਤੀਰਥ ਯਾਤਰਾ ਸਦਕਾ ਉਹ ਹੋਰ ਵੀ ਧਾਰਮਿਕ ਸਥਾਨਾਂ ਤੇ ਜਾ ਕੇ ਦਰਸ਼ਨ ਕਰਨ।
ਅਸੀਂ ਚਿੰਤਪੁਰਨੀ ਗਏ ਸੀ ਜੀ, ਜਵਾਲਾ ਜੀ ਗਏ ਸੀ ਅਤੇ ਖਾਟੂ ਸ਼ਾਮ ਜੀ। ਉੱਥੇ ਜਾ ਕੇ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਅਰੇਂਜਮੈਂਟ ਸੀ ਉੱਥੇ, ਸਭ ਕੁਝ ਸੀ। ਉਹਨਾਂ ਨੇ ਕਿੱਟ ਵਗੈਰਾ ਦਿੱਤੀ ਹੋਈ ਸੀ, ਕਿਸੇ ਚੀਜ਼ ਦੀ ਮਤਲਬ ਕਿ ਦਿੱਕਤ ਨਹੀਂ ਆਈ ਸਾਨੂੰ ਉੱਥੇ। ਬਹੁਤ ਵਧੀਆ ਲੱਗਿਆ ਜਾ ਕੇ। ਪਰਿਵਾਰ 'ਚ ਮੈਂ ਗਈ ਸੀ, ਮੇਰੇ ਹਸਬੈਂਡ ਗਏ ਸੀ ਅਤੇ ਨਾਲ ਬੱਚੇ ਵਗੈਰਾ, ਅਸੀਂ ਸਾਰੇ ਮਤਲਬ ਕਿ ਪੂਰੀ ਫੈਮਿਲੀ ਗਈ ਸੀ। ਸਾਡਾ ਕੋਈ ਪੈਸਾ ਨਹੀਂ ਲੱਗਾ, ਸਾਰੀ ਜੋ ਵੀ ਸੀ ਸਾਰੀ ਸਕੀਮ ਉਹਨਾਂ ਦੀ, ਭਗਵੰਤ ਮਾਨ ਜੀ ਜੀ ਦੀ ਸੀ।
ਸਿਲਾਈ ਕਢਾਈ ਕਰਕੇ ਉਜਰਤ ਕਮਾਉਂਦੇ ਪਰਿਵਾਰ ਲਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਕਿਸੇ ਸੁਨਹਿਰੀ ਮੌਕੇ ਤੋਂ ਘੱਟ ਨਹੀਂ ਸੀ, ਕਿਉਂਕਿ ਪਰਿਵਾਰ ਲਈ ਆਪਣੇ ਨਿੱਜੀ ਖਰਚ ਤੇ ਕਿਧਰੇ ਵੀ ਘੁੰਮਣ ਫਿਰਨ ਲਈ ਸਫ਼ਰ ਤੇ ਜਾਣਾ ਮੁਸ਼ਕਿਲ ਹੀ ਨਹੀਂ ਬਲਕਿ ਨਾਮੁਮਕਿਨ ਸੀ। ਇਹ ਤਾਂ ਭਲਾ ਹੋਵੇ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇਹਨਾਂ ਵਰਗੇ ਹਜ਼ਾਰਾਂ ਪਰਿਵਾਰਾਂ ਦੀ ਸੋਚ ਕੇ ਇਹ ਸਹੂਲਤ ਚਲਾਈ, ਜਿਸ ਬਦੌਲਤ ਉਹ ਵੀ ਮਾਤਾ ਚਿੰਤਪੁਰਨੀ ਜੀ, ਮਾਤਾ ਜਵਾਲਾ ਜੀ ਤੇ ਖਾਟੂ ਸ਼ਿਆਮ ਬਾਬਾ ਜੀ ਦੇ ਦਰਸ਼ਨ ਕਰ ਪਾਏ।
ਪਰਿਵਾਰ ਦਾ ਗੁਜ਼ਾਰਾ ਮਸ਼ੀਨ ਮੈਂ ਚਲਾਉਂਦੀ ਹਾਂ, ਮੈਂ ਮੇਰਾ ਆਦਮੀ ਤੈਅ ਲਗਾਉਂਦਾ ਅਤੇ ਬਸ ਇੱਦਾਂ ਹੀ ਅਸੀਂ ਬੱਚੇ ਪੜ੍ਹਾਏ ਆ। ਅਸੀਂ ਖਾਟੂ ਸ਼ਾਮ ਗਏ ਸੀਗੇ ਅਤੇ ਇੱਧਰ ਅਨੰਦਪੁਰ ਸਾਹਿਬ ਵੱਲ ਗਏ ਸੀਗੇ। ਸਾਨੂੰ ਉੱਥੇ ਬੜਾ ਵਧੀਆ ਲੱਗਿਆ ਜਾ ਕੇ ਅਤੇ ਉਹਨਾਂ ਨੇ ਸਾਨੂੰ ਕਿੱਟਾਂ ਦਿੱਤੀਆਂ ਅਤੇ ਉਹਨਾਂ ਵਿੱਚੋਂ ਕੰਬਲ, ਸਰ੍ਹਾਣਾ ਸਾਰਾ ਕੁਛ ਨਿਕਲਿਆ, ਛੱਤਰੀ, ਜੋ ਘਰ ਸਾਨੂੰ ਚਾਹੀਦਾ ਸਮਾਨ। ਸਾਡਾ ਆਉਣ ਜਾਣ ਦਾ ਬਿਲਕੁਲ ਕੋਈ ਖਰਚਾ ਨਹੀਂ ਲੱਗਿਆ, ਅਸੀਂ ਫਰੀ ਗਏ ਹਾਂ ਅਤੇ ਫਰੀ ਆਏ ਹਾਂ। ਸਾਡਾ ਸਾਰਾ ਪਰਿਵਾਰ ਬੜਾ ਖੁਸ਼ ਸੀ ਕਿ ਇਹੋ ਜਿਹੀ ਯਾਤਰਾ ਫੇਰ ਆਏ ਤਾਂ ਅਸੀਂ ਫੇਰ ਜਾਈਏ।
ਮੁੱਖ ਮੰਤਰੀ ਤੀਰਥ ਯਾਤਰਾ ਰਾਹੀਂ ਯਾਤਰਾ ਕਰਨ ਵਾਲੇ ਸ਼ਖਸ ਨੂੰ ਜੇਬੋਂ ਇੱਕ ਰੁਪਈਆ ਵੀ ਨਹੀਂ ਖਰਚਣਾ ਪੈਂਦਾ। ਘਰ ਤੋਂ ਲੈ ਕੇ ਤੀਰਥ ਦਰਸ਼ਨ ਤੇ ਘਰ ਵਾਪਸੀ ਤੱਕ ਸਾਰਾ ਦਾ ਸਾਰਾ ਖਰਚਾ ਪੰਜਾਬ ਸਰਕਾਰ ਚੁੱਕਦੀ ਹੈ ਤੇ ਇੰਤਜ਼ਾਮ ਇੰਨਾ ਬਿਹਤਰ ਹੈ ਕਿ ਨਿੱਜੀ ਯਾਤਰਾ ਦੌਰਾਨ ਵੀ ਇੰਨਾ ਜ਼ਿਆਦਾ ਆਨੰਦ ਨਾ ਆਵੇ ਜੋ ਪੰਜਾਬ ਸਰਕਾਰ ਵੱਲੋਂ ਕਰਵਾਈ ਯਾਤਰਾ ਵਿੱਚ ਆਉਂਦਾ ਹੈ। ਹਰ ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦੀ ਔਲਾਦ ਉਹਨਾਂ ਨੂੰ ਤੀਰਥ ਯਾਤਰਾ ਤੇ ਲੈ ਕੇ ਜਾਵੇ। ਹੁਣ ਜੇਕਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪੰਜਾਬ ਸਰਕਾਰ ਪੁੱਤ ਬਣ ਕੇ ਬਜ਼ੁਰਗਾਂ ਨੂੰ ਤੀਰਥ ਦਰਸ਼ਨ ਕਰਵਾ ਰਹੀ ਹੈ, ਤਾਂ ਇਸ ਤੋਂ ਵੱਡੀ ਪੁੰਨ ਦੀ ਗੱਲ ਕਿਸੇ ਸਰਕਾਰ ਲਈ ਹੋਰ ਕੀ ਹੋ ਸਕਦੀ ਹੈ। ਆਪਣੇ ਪੁੱਤ ਨਾਲ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਤਖਤ ਸ਼੍ਰੀ ਦਮਦਮਾ ਸਾਹਿਬ ਤੇ ਹੋਰ ਗੁਰੂ ਧਾਮਾਂ ਦੇ ਦਰਸ਼ਨ ਕਰਕੇ ਆਏ ਵੰਦਨਾ ਗੁਪਤਾ ਖੁਦ ਨੂੰ ਖੁਸ਼ ਨਸੀਬ ਸਮਝਦੇ ਨੇ, ਜੋ ਉਹ ਮੁੱਖ ਮੰਤਰੀ ਤੀਰਥ ਯਾਤਰਾ ਸਦਕਾ ਗੁਰੂ ਘਰਾਂ ਦੇ ਦਰਸ਼ਨ ਦੀਦਾਰ ਕਰ ਸਕੇ।
ਮੈਂ ਕਹਿੰਦੀ ਹਾਂ, ਇਹੋ ਜਿਹਾ ਮੈਂ ਕਦੀ ਦੇਖਿਆ ਨਹੀਂ ਸੀ। ਜੇ ਮੈਂ ਗਈ ਹਾਂ ਤਾਂ ਮੈਨੂੰ ਬਹੁਤ ਵਧੀਆ ਲੱਗਾ। ਮੈਂ ਤਾਂ ਕਹਿੰਦੀ ਹਾਂ ਇਹੋ ਜਿਹੇ ਦਿਨ ਰੋਜ਼ ਆਉਂਦਾ ਰਹੇ ਅਤੇ ਜਿਨ੍ਹਾਂ ਨਹੀਂ ਮੌਕਾ ਮਿਲਿਆ, ਉਹਨਾਂ ਨੂੰ ਵੀ ਦੁਬਾਰਾ ਮੌਕਾ ਮਿਲੇ ਜਾਣ ਦਾ। ਖਰਚਾ ਕੋਈ ਨਹੀਂ, ਸਰਕਾਰ ਨੇ ਸਾਰਾ ਆਪਣੇ ਵੱਲੋਂ ਕੀਤਾ। ਪੂਰੀ ਫੈਸਿਲਿਟੀ ਸੀ, ਜਾਣ ਆਉਣ ਦੀ ਵੀ, ਖਾਣ ਪੀਣ ਦੀ ਵੀ ਕੋਈ ਪ੍ਰੋਬਲਮ ਨਹੀਂ ਸੀ। ਜਿਸ ਤਰ੍ਹਾਂ ਘਰੋਂ ਗਏ, ਉਸ ਤਰ੍ਹਾਂ ਵਧੀਆ ਘਰ ਆ ਗਏ।
ਇਹ ਸਾਡਾ ਦੋ ਦਿਨ ਦਾ ਟੂਰ ਹੈਗਾ ਸੀ ਜੀ। ਤੇ ਉੱਥੇ ਸਾਨੂੰ ਬਹੁਤ ਉਹਨਾਂ ਨੇ ਆਲ ਜਿਹੜੇ ਉੱਥੋਂ ਦੇ ਕੋਲ ਦੇ ਗੁਰਦੁਆਰੇ ਸੀ, ਉਹ ਵੀ ਉਹਨਾਂ ਨੇ ਦਿਖਾਏ। ਉੱਥੋਂ ਦੇ ਵੀ ਦਰਸ਼ਨ ਕਰਨ ਦਾ ਮੌਕਾ ਮਿਲਿਆ। ਤਲਵੰਡੀ ਸਾਬੋ ਅਸੀਂ ਗਏ ਸੀ ਅਤੇ ਉਸ ਤੋਂ ਬਾਅਦ ਅਨੰਦਪੁਰ ਸਾਹਿਬ ਵੀ ਉਹਨਾਂ ਨੇ ਦਰਸ਼ਨ ਕਰਾਏ।
ਬਜ਼ੁਰਗ ਉਮਰੇ ਹਰ ਇਨਸਾਨ ਚਾਹੁੰਦਾ ਹੈ ਕਿ ਧਾਰਮਿਕ ਸਥਾਨਾਂ ਦੇ ਦਰਸ਼ਨ ਕਰ ਜੀਵਨ ਸਫਲ ਕੀਤਾ ਜਾਵੇ, ਪਰ ਉਮਰ ਦੇ ਇਸ ਪੜਾਅ ਵਿੱਚ ਆ ਕੇ ਕਈ ਵਾਰ ਬਜ਼ੁਰਗਾਂ ਕੋਲ ਪੈਸੇ ਨਹੀਂ ਹੁੰਦੇ ਤੇ ਕਈ ਵਾਰ ਤੀਰਥ ਯਾਤਰਾ ਕਰਵਾਉਣ ਲਈ ਔਲਾਦ ਕੋਲ ਸਮਾਂ ਨਹੀਂ ਹੁੰਦਾ। ਅਜਿਹੇ ਵਿਚਕਾਰ ਅੰਦਾਜ਼ਾ ਲਾਉਣਾ ਔਖਾ ਨਹੀਂ ਕਿ ਬਜ਼ੁਰਗਾਂ ਲਈ ਖਾਸ ਸ਼ੁਰੂ ਕੀਤੀ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਕਿੰਨੀ ਅਹਿਮ ਹੈ। ਪੰਜਾਬ ਸਰਕਾਰ ਦੀ ਮੁੱਖ ਮੰਤਰੀ ਤੀਰਥ ਯਾਤਰਾ ਜ਼ਰੀਏ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਦਰਸ਼ਨ ਕਰਨ ਵਾਲੇ ਪੈਂਹਠ ਸਾਲਾ ਸੁਰਿੰਦਰ ਕੌਰ ਹੋਰਾਂ ਨੇ ਇਸ ਨੇਕ ਉਪਰਾਲੇ ਲਈ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਪ੍ਰਸ਼ੰਸਾ ਤੇ ਧੰਨਵਾਦ ਵੀ ਕੀਤਾ, ਜਿਨ੍ਹਾਂ ਨੇ ਆਖਿਆ ਕਿ ਇਹ ਯਾਤਰਾ ਨਿਰੰਤਰ ਚੱਲਦੀ ਰਹਿਣੀ ਚਾਹੀਦੀ ਹੈ।
ਅਸੀਂ ਗਏ ਇੱਥੋਂ ਗੁਰਦੁਆਰਾ ਸਾਹਿਬ ਨਾਭਾ ਸਾਹਿਬ, ਨੌਵੀਂ ਪਾਤਸ਼ਾਹੀ ਨਾਭਾ ਸਾਹਿਬ ਤੋਂ। ਬੱਸ ਪੂਰੀ ਫੁੱਲ ਸੀ, ਜ਼ਿਆਦਾਤਰ ਉਹਨਾਂ ਦੇ ਵਿੱਚ ਬਜ਼ੁਰਗ ਹੀ ਸੀ ਅਤੇ ਬਜ਼ੁਰਗਾਂ ਨੂੰ ਸਾਂਭਣ ਵਾਲੇ ਮੁੰਡੇ ਸੀ। ਬਹੁਤ ਵਧੀਆ, ਉਹਨਾਂ ਨੂੰ ਬਹੁਤ ਖੁਸ਼ ਸੀ ਸਾਰੇ। ਬਹੁਤ ਸੋਹਣੀ ਯਾਤਰਾ ਕੀਤੀ ਸਾਰੇ। ਮੁੱਖ ਮੰਤਰੀ ਸਾਹਿਬ ਨੂੰ ਧੰਨਵਾਦ ਕਰ ਰਹੇ ਸਨ ਮੁੱਖ ਮੰਤਰੀ ਦਾ ਕਿ ਪਹਿਲੀ ਉਹਨਾਂ ਨੇ ਸੇਵਾ ਸ਼ੁਰੂ ਕੀਤੀ ਹੈ, ਸਾਡੇ ਵਾਸਤੇ ਬਹੁਤ ਚੰਗਾ ਕੰਮ।
ਮਾਤਾ ਜੀ ਘਨੌਰ ਕਲਾਂ ਤੋਂ ਆਏ ਸੀ, ਉਹ ਕਹਿੰਦੇ ਪੁੱਤ ਬਹੁਤ ਧੰਨਵਾਦ, ਦਰਸ਼ਨਾਂ ਵਾਸਤੇ ਭੇਜਤਾ। ਕੱਲ ਮੈਨੂੰ ਇੱਕ ਫੋਨ ਆਇਆ ਜਲੰਧਰ ਦੇ ਇੱਕ ਪਿੰਡ ਤੋਂ, ਉਹ ਬਜ਼ੁਰਗ ਸੀਗਾ, ਉਹਦੀ ਪਤਨੀ ਸਵਰਗਵਾਸ ਹੋ ਗਈ, ਉਹਦੀ ਨੂੰਹ ਆ ਰਹੀ ਹੈ ਤੇ ਉਹਦੀ ਪੋਤੀ ਆ ਰਹੀ ਹੈ ਨਾਲ, ਕਿਉਂਕਿ ਬਜ਼ੁਰਗ ਬਿਮਾਰ ਹੈ, ਦਵਾਈ ਦਵਾਈ ਦੇਣ ਨੂੰ ਫਿਰ ਨਾਲ ਪਰਿਵਾਰ ਹੈਗਾ। ਤਾਂ ਉਹ ਕਹਿੰਦਾ ਮਾਨ ਸਾਹਿਬ ਭਾਵੇਂ ਜਾਨ ਸਾਰੀ ਸਵਾਸ ਲੈ ਲੈ ਰੱਬ ਵਾਪਸ, ਭਾਵੇਂ ਜਾਨ ਸਾਰ ਜਾਨ ਨਿਕਲ ਜੇ, ਪਰ ਆ ਜਿਹੜਾ ਤੁਸੀਂ ਮੈਨੂੰ ਉੱਥੇ ਭੇਜਣ ਦਾ ਪ੍ਰੋਗਰਾਮ ਕਰਤਾ, ਮੇਰਾ ਜਨਮ ਸਫਲ ਹੋ ਗਿਆ। ਮੈਂ ਕਿਹਾ ਜੀ ਇਹ ਮੇਰੇ ਕਰਕੇ ਨਹੀਂ, ਇਹ ਪਰਮਾਤਮਾ ਕਰਕੇ ਹੈ, ਅਸੀਂ ਤਾਂ ਇੱਕ ਜਰੀਆ।
ਉਧਰ ਜ਼ੀਰਕਪੁਰ ਦੇ ਰਹਿਣ ਵਾਲੇ ਸਤਾਹਠ ਸਾਲਾ ਬਿਮਲਾ ਦੇਵੀ ਹੋਰਾਂ ਨੇ ਵੀ ਸੁਰਿੰਦਰ ਕੌਰ ਵਾਂਗ ਹੀ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਸਦਕਾ ਗੁਰੂ ਧਾਮਾਂ ਦੇ ਦਰਸ਼ਨ ਕੀਤੇ। ਉੱਤਰਾਖੰਡ ਨਾਲ ਸੰਬੰਧਿਤ ਬਿਮਲਾ ਦੇਵੀ ਪਿਛਲੇ ਲੰਮੇ ਸਮੇਂ ਤੋਂ ਜ਼ੀਰਕਪੁਰ ਰਹਿ ਰਹੇ ਨੇ। ਬਿਮਲਾ ਦੱਸਦੇ ਨੇ ਕਿ ਉਹ ਘਰ ਤਾਂ ਪਾਠ ਪੂਜਾ ਕਰਦੇ ਹੀ ਨੇ, ਪਰ ਗੁਰੂ ਧਾਮਾਂ ਦੇ ਦਰਸ਼ਨ ਕਰ ਰੂਹ ਨੂੰ ਜੋ ਸਕੂਨ ਮਿਲਦਾ ਉਹ ਹੋਰ ਕਿਤੇ ਨਹੀਂ ਮਿਲਦਾ। ਉੱਤੋਂ ਬਿਨਾਂ ਕਿਸੇ ਖਰਚ ਸਰਕਾਰ ਵੱਲੋਂ ਕਰਵਾਈ ਜਾਂਦੀ ਯਾਤਰਾ ਤੇ ਵਧੀਆ ਇੰਤਜ਼ਾਮ ਦਾ ਤਾਂ ਕਹਿਣਾ ਹੀ ਕੀ ਹੈ।
सरकार को बहुत बहुत धन्यवाद हमें बुजुर्गों को ले जाने के लिए।
हम जा नहीं पाते, कभी कोई बोझा हो जाती है, कभी पैसों की कमी हो जाती है, कोई चीज़ हो जाती, जा नहीं पाते। अब मुझे तो बहुत ही अच्छा लगा, बहुत अच्छा, बुज़ुर्गों की बहुत अच्छी सेवा हुई, बहुत अच्छा किया उन्होंने। जाते टाइम हमें सब कुछ सुविधा मिली। बहुत बहुत धन्यवाद सरकार के लिए।
ਮੁੱਖ ਮੰਤਰੀ ਤੀਰਥ ਯਾਤਰਾ ਦੌਰਾਨ ਪ੍ਰਬੰਧ ਤਾਂ ਅੱਵਲ ਦਰਜੇ ਦੇ ਹੁੰਦੇ ਹੀ ਨੇ, ਬਲਕਿ ਹਰ ਸ਼ਰਧਾਲੂ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਸਪੈਸ਼ਲ ਕਿੱਟ ਮੁਹੱਈਆ ਕੀਤੀ ਜਾਂਦੀ ਹੈ, ਜਿਸ ਵਿੱਚ ਯਾਤਰਾ ਦੌਰਾਨ ਲੋੜ ਪੈਣ ਵਾਲਾ ਸਾਰਾ ਸਮਾਨ ਜਿਵੇਂ ਤਕੀਆ, ਕੰਬਲ, ਬ੍ਰਸ਼, ਕੋਲਗੇਟ ਆਦਿ ਹੁੰਦਾ ਹੈ। ਜ਼ੀਰਕਪੁਰ ਦੇ ਹੀ ਵਾਸੀ ਇਕਿਆਸੀ ਸਾਲਾ ਤਿਰਲੋਕ ਸਿੰਘ ਵੀ ਉਹਨਾਂ ਖੁਸ਼ਨਸੀਬ ਲੋਕਾਂ ਵਿੱਚੋਂ ਨੇ ਜੋ ਮੁੱਖ ਮੰਤਰੀ ਤੀਰਥ ਯਾਤਰਾ ਦਾ ਲਾਭ ਲੈ ਚੁੱਕੇ ਨੇ। ਬਾਕੀ ਉਹਨਾਂ ਦਾ ਯਾਤਰਾ ਦਾ ਇਹ ਤਜਰਬਾ ਕਿਵੇਂ ਦਾ ਰਿਹਾ, ਆਓ ਉਹਨਾਂ ਤੋਂ ਹੀ ਜਾਣ ਲੈਂਦੇ ਹਾਂ।
ਅਸੀਂ ਦਰਬਾਰ ਸਾਹਿਬ ਗਏ ਜੀ ਅਤੇ ਦਮਦਮਾ ਸਾਹਿਬ ਗਏ, ਦੋ ਤਖਤ ਘੁੰਮ ਕੇ ਆਏ ਜੀ। ਰਸਤੇ 'ਚ ਖਾਣੇ ਪੀਣੇ ਦਾ ਪ੍ਰੋਗਰਾਮ ਬਹੁਤ ਵਧੀਆ। ਸਾਨੂੰ ਕਿੱਟਾਂ ਦੇ ਵਿੱਚ ਕੰਬਲ ਔਰ ਤੌਲੀਏ, ਪੇਸਟ ਵਗੈਰਾ ਅਤੇ ਚਾਦਰਾਂ, ਜਿੰਨੇ ਬੰਦੇ ਗਏ ਸਾਰਿਆਂ ਨੂੰ ਕਿੱਟਾਂ ਮਿਲੀਆਂ ਅਤੇ ਘੱਟੋ ਘੱਟ ਉਹ ਕਿੱਟ ਦੀ ਕਿੱਟ ਕਿੱਟ ਦੀ ਵੀ ਕੀਮਤ ਚਾਰ ਪੰਜ ਹਜ਼ਾਰ ਰੁਪਇਆ ਹੋਏਗੀ ਜੀ। ਸਰਕਾਰ ਦਾ ਲੋਕ ਵਾਰ ਵਾਰ ਧੰਨਵਾਦ ਕਰਦੇ ਹੈ ਵੀ ਇਹੋ ਜਿਹੀ ਯੋਜਨਾ ਜਿਹੜੀ ਹੈ ਚੱਲਦੀ ਰਹਿਣੀ ਚਾਹੀਦੀ ਹੈ, ਤਾਂ ਕਿ ਸਾਡੇ ਵਰਗੇ ਬਜ਼ੁਰਗ ਜਿਨ੍ਹਾਂ ਕੋਲ ਨਹੀਂ ਪੈਸੇ ਬਣਦੇ, ਉਹ ਵੀ ਗੁਰਧਾਮਾਂ ਦੇ ਦਰਸ਼ਨ ਕਰਕੇ ਆਪਣਾ ਜਨਮ ਸਫਲਾ ਕਰ ਸਕਦੇ ਹੈ।
ਬਹੁਤ ਸਾਰੇ ਬਜ਼ੁਰਗ ਪਹਿਲਾਂ ਵੀ ਗਏ ਹੋਣਗੇ, ਬਹੁਤ ਸਾਰੀਆਂ ਬੱਸਾਂ ਜਾਂਦੀਆਂ, ਬਹੁਤ ਸਾਰੇ ਸੰਸਥਾਵਾਂ ਨੇ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ ਉਹ ਤੀਰਥ ਯਾਤਰਾਵਾਂ ਕਰਾਉਂਦੀਆਂ ਨੇ, ਪਰ ਫਿਰ ਵੀ ਬਹੁਤ ਸਾਰੇ ਇਹੋ ਜਿਹੇ ਬਜ਼ੁਰਗ ਹਜੇ ਵੀ ਹੈਗੇ ਨੇ ਜਿਹੜੇ ਕਿਸੇ ਨਾ ਕਿਸੇ ਆਰਥਿਕ ਕਾਰਨ ਕਰਕੇ ਜਾਂ ਕੋਈ ਹੋਰ ਮਾਨਵੀ ਸਾਧਨਾਂ ਦੀ ਕਮੀ ਹੋਣ ਕਰਕੇ, ਕੋਈ ਨਾਲ ਜਾਣ ਵਾਲਾ ਹੈ ਨਹੀਂ, ਉਹਦੇ ਕਰਕੇ ਸ਼ਾਇਦ ਰਹਿ ਜਾਂਦੇ ਹੋਣਗੇ ਮਨ 'ਚ ਵਲਵਲੇ। ਸੋ ਅੱਜ ਬੜੀ ਖੁਸ਼ੀ ਹੋ ਰਹੀ ਹੈ ਮਨ ਨੂੰ ਕਿ ਪਰਮਾਤਮਾ ਨੇ ਕੋਈ ਡਿਊਟੀ ਲਾਈ ਸੀ, ਉਹ ਪੂਰੀ ਕਰ ਰਹੇ ਹਾਂ। ਉਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਇਹ ਬਲ ਤੁਸੀਂ ਬਖਸ਼ਿਆ, ਕਿਉਂਕਿ ਜਨਤਾ ਦੇ ਵਿੱਚ ਹੀ, ਲੋਕਾਂ ਦੇ ਵਿੱਚ ਹੀ ਪਰਮਾਤਮਾ ਵਸਦਾ ਹੁੰਦਾ।
ਮੁੱਖ ਮੰਤਰੀ ਤੀਰਥ ਯਾਤਰਾ ਕਰਵਾਉਣ ਵਾਲੀ ਪੰਜਾਬ ਸਰਕਾਰ, ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਜ਼ੁਰਗਾਂ ਦੀ ਦੁਆਵਾਂ ਦੇ ਨਾਲ-ਨਾਲ ਜੋ ਪੁੰਨ ਖੱਟਿਆ, ਉਸ ਦੀ ਕੋਈ ਕੀਮਤ ਨਹੀਂ ਲਗਾਈ ਜਾ ਸਕਦੀ।
ਮੈਂ ਅਸਲ 'ਚ ਪੰਜਾਬ ਨੂੰ ਆਪਣਾ ਪਰਿਵਾਰ ਸਮਝਦਾ। ਪੰਜਾਬ ਦੇ ਲੋਕ ਹੀ ਮੇਰੇ ਚਾਚੇ ਤਾਏ ਨੇ। ਪੰਜਾਬ ਦੇ ਬਜ਼ੁਰਗਾਂ 'ਚੋਂ ਮੈਨੂੰ ਮੇਰੇ ਦਾਦੇ ਦਿਸਦੇ ਆ, ਪੰਜਾਬ ਦੀਆਂ ਮਾਵਾਂ 'ਚੋਂ ਮੈਨੂੰ ਆਪਣੀ ਮਾਂ ਦਿਸਦੀ ਹੈ। ਸੋ ਇਸ ਕਰਕੇ ਜਿਹੜੀਆਂ ਦੁਆਵਾਂ ਨੇ, ਮਾਵਾਂ ਦੀਆਂ ਦੁਆਵਾਂ ਜੇ ਲੱਗ ਜਾਣ, ਦੁਨੀਆ ਦੀ ਕੋਈ ਮੰਜ਼ਿਲ ਐਸੀ ਨਹੀਂ ਜਿਹੜੀ ਤੁਸੀਂ ਸਰ ਨਾ ਕਰ ਸਕੋ।
ਵੈਸੇ ਤਾਂ ਮਾਪਿਆਂ ਨੂੰ ਤੀਰਥ ਕਰਾਉਣਾ ਔਲਾਦ ਦਾ ਫਰਜ਼ ਹੁੰਦਾ ਹੈ, ਪਰ ਪੰਜਾਬ ਸਰਕਾਰ ਵੱਲੋਂ ਤੀਰਥ ਯਾਤਰਾ ਕਰਨ ਵਾਲੇ ਬਜ਼ੁਰਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਆਪਣਾ ਪੁੱਤ ਹੀ ਸਮਝਦੇ ਨੇ, ਜਿਨ੍ਹਾਂ ਨੇ ਉਹਨਾਂ ਨੂੰ ਬਿਨਾਂ ਕਿਸੇ ਖਰਚ ਇੰਨੀ ਵਧੀਆ ਸਹੂਲਤ ਦੀ ਬੇਸ਼ਕੀਮਤੀ ਸੌਗਾਤ ਦਿੱਤੀ ਹੈ। ਬਜ਼ੁਰਗਾਂ ਨੂੰ ਤੀਰਥ ਯਾਤਰਾ ਕਰਵਾਉਣ ਵਾਲੀ ਮਾਨ ਸਰਕਾਰ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਉਹਨਾਂ ਲਈ ਸਿਰਫ ਸਿੱਖਿਆ, ਸਿਹਤ, ਰੁਜ਼ਗਾਰ ਹੀ ਨਹੀਂ, ਬਲਕਿ ਸਮਾਜ ਦਾ ਹਰ ਵਰਗ ਅਹਿਮੀਅਤ ਰੱਖਦਾ ਹੈ ਤੇ ਪੰਜਾਬ ਸਰਕਾਰ ਦੀ ਪੂਰੀ ਕੋਸ਼ਿਸ਼ ਹੈ ਕਿ ਉਹ ਹਰ ਵਰਗ ਦੀਆਂ ਉਮੀਦਾਂ ਤੇ ਖਰੀ ਉਤਰੇ।